ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ TV punjabi ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। 1 ਸਤੰਬਰ 2024 ਤੋਂ ਬਦਲ ਜਾਣਗੇ ਇਹ ਪੰਜ ਵੱਡੇ ਨਿਯਮ। ਗੈਸ ਸਿਲੰਡਰ, ਆਧਾਰ ਕਾਰਡ ਵਰਗੇ ਵੱਡੇ ਨਿਯਮ ਜਿਹੜੇ ਨੇ ਬਦਲਣ ਵਾਲੇ ਨੇ, ਤੁਹਾਡੀ ਜੇਬ ਦੇ ਉੱਤੇ ਸਿੱਧਾ ਅਸਰ ਪੈਣ ਵਾਲਾ। ਸੋ ਕਿਹੜੇ ਕਿਹੜੇ ਨਿਯਮ ਬਦਲਣ ਵਾਲੇ ਨੇ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਸਿੱਧਾ ਲੈ ਚੱਲਦਾ ਤੁਹਾਨੂੰ ਮੇਨ ਅਪਡੇਟ ਦੇ ਉੱਤੇ। ਬਦਲਣ ਜਾ ਰਹੇ ਨੇ ਇਹ ਵੱਡੇ ਨਿਯਮ। ਤੁਹਾਨੂੰ ਦੱਸ ਦਈਏ ਕਿ ਕਿਹੜੇ ਕਿਹੜੇ ਨਿਯਮ 1 ਸਤੰਬਰ ਤੋਂ ਬਦਲਣ ਜਾ ਰਹੇ ਨੇ। ਗੈਸ ਸਿਲੰਡਰ ਤੋਂ ਲੈ ਕੇ ਆਧਾਰ ਕਾਰਡ ਤੱਕ 1 ਸਤੰਬਰ ਤੋਂ ਜਿਹੜੇ ਨੇ ਵੱਡੇ ਬਦਲਾਅ ਹੋਣ ਵਾਲੇ ਨੇ, ਤੁਹਾਡੀ ਜੇਬ ਦੇ ਉੱਤੇ ਅਸਰ ਜਿਹੜਾ ਪੈਣ ਵਾਲਾ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਲਦੀ ਅਗਸਤ ਦਾ ਮਹੀਨਾ ਖਤਮ ਹੋਣ ਵਾਲਾ, ਅਜਿਹੇ 'ਚ ਹਰ ਮਹੀਨੇ ਦੀ ਤਰ੍ਹਾਂ ਨਵੇਂ ਮਹੀਨੇ 'ਚ ਵੀ ਤੁਹਾਨੂੰ ਕਈ ਵੱਡੇ ਬਦਲਾਅ ਦੇਖਣ ਨੂੰ ਮਿਲ ਸਕਦੇ ਨੇ। ਇਹਨਾਂ ਤਬਦੀਲੀਆਂ ਦਾ ਕਿਸੇ ਨਾ ਕਿਸੇ ਰੂਪ 'ਚ ਤੁਹਾਡੀ ਜੇਬ 'ਤੇ ਸਿੱਧਾ ਅਸਰ ਪੈ ਸਕਦਾ। ਗੈਸ ਸਿਲੰਡਰ ਦੀਆਂ ਕੀਮਤਾਂ, ਕ੍ਰੈਡਿਟ ਕਾਰਡ ਤੇ ਨਵੇਂ ਨਿਯਮ ਵਰਗੇ ਬਦਲਾਅ ਹੋ ਸਕਦੇ ਨੇ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਤੰਬਰ ਮਹੀਨੇ ਦੇ ਵਿੱਚ ਕਿਹੜੇ-ਕਿਹੜੇ ਬਦਲਾਅ ਹੋਏ ਨੇ, ਤਾਂ ਉਹਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਕਾਰ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਸਿਲੰਡਰ ਦੀਆਂ ਕੀਮਤਾਂ 'ਚ ਕੁਝ ਬਦਲਾਅ ਕਰਦੀ ਹੈ। ਇਸ ਲਈ ਤੁਸੀਂ ਸਤੰਬਰ ਦੀ ਮਹੀਨੇ ਦੀ ਸ਼ੁਰੂਆਤ 'ਚ ਵੀ ਵਪਾਰਕ ਗੈਸ ਸਿਲੰਡਰਾਂ ਦੀਆਂ ਕੀਮਤਾਂ 'ਚ ਬਦਲਾਅ ਦੇਖ ਸਕੋਗੇ, ਜਿਸ ਕਾਰਨ ਤੁਹਾਡੀ ਜੇਬ ਵੀ ਪ੍ਰਭਾਵਿਤ ਹੋ ਸਕਦੀ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅਗਸਤ ਮਹੀਨੇ 'ਚ ਵੀ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ 'ਚ 8.50 ਰੁਪਏ ਦਾ ਵਾਧਾ ਹੋਇਆ ਸੀ। ਇਸ ਤੋਂ ਇਲਾਵਾ ਜੁਲਾਈ ਮਹੀਨੇ 'ਚ ਇਸ ਦੀਆਂ ਕੀਮਤਾਂ 'ਚ 30 ਰੁਪਏ ਦੀ ਕਟੌਤੀ ਵੀ ਕੀਤੀ ਗਈ ਸੀ। ਜਿਸ ਤਰ੍ਹਾਂ LPG gas ਸਿਲੰਡਰਾਂ ਦੀਆਂ ਕੀਮਤਾਂ ਹਰ ਮਹੀਨੇ ਬਦਲਦੀਆਂ ਨੇ, ਉਸੇ ਤਰ੍ਹਾਂ ਤੇਲ ਮਾਰਕੀਟ ਕੰਪਨੀਆਂ ਵੀ CNG, PNG ਦੇ ਨਾਲ ਏਅਰ ਫਿਊਲ ਭਾਵ ਏਅਰ ਟਰਬਾਈਨ ਫਿਊਲ ਦੇ ਰੇਟ ਬਦਲਦੀਆਂ ਹਨ। 1 ਸਤੰਬਰ ਨੂੰ ਵੀ ਬਦਲਾਅ ਜਿਹੜਾ ਦੇਖਿਆ ਜਾ ਸਕਦਾ। 1 ਸਤੰਬਰ ਤੋਂ ਫਰਜ਼ੀ ਕਾਲਾਂ 'ਤੇ ਪਾਬੰਦੀ ਲਾਈ ਜਾ ਸਕਦੀ ਆ। ਇਸ ਲਈ ਟਰਾਈ ਨੇ ਇੱਕ ਗਾਈਡਲਾਈਨ ਜਾਰੀ ਕੀਤੀ ਹੈ। ਏਅਰਟੈਲ, ਜੀਓ, ਵੋਡਾਫੋਨ ਆਈਡੀਆ ਵਰਗੀਆਂ ਦੂਰਸੰਚਾਰ ਕੰਪਨੀਆਂ ਨੂੰ ਫਰਜ਼ੀ ਕਾਲਾਂ ਅਤੇ ਸੰਦੇਸ਼ਾਂ ਤੋਂ ਪਾਬੰਦੀ ਲਗਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਟੈਲੀਕਾਮ ਕੰਪਨੀ ਨੂੰ 30 ਸਤੰਬਰ ਤੱਕ ਟੈਲੀਮਾਰਕੀਟਿੰਗ ਕਾਲਾਂ ਦੇ ਵਪਾਰਕ ਮੈਸੇਜਿੰਗ ਨੂੰ 140 ਨੰਬਰ ਸੀਰੀਜ਼ ਤੋਂ ਬਲੌਕਚੇਨ ਆਧਾਰਿਤ DLT ਭਾਵ ਡਿਸਟ੍ਰੀਬਿਊਸ਼ਨ ਲੇਜ਼ਰ ਟੈਕਨੋਲੋਜੀ ਪਲੇਟਫਾਰਮ 'ਤੇ ਤਬਦੀਲ ਕਰਨਾ ਚਾਹੀਦਾ। ਕੰਪਨੀਆਂ ਦੇ ਇਸ ਦਿਸ਼ਾ ਨਿਰਦੇਸ਼। ਉਮੀਦ ਕੀਤੀ ਜਾ ਰਹੀ ਹੈ ਕਿ 1 ਸਤੰਬਰ ਤੱਕ ਫਰਜ਼ੀ ਕਾਲਾਂ 'ਤੇ ਰੋਕ ਜਿਹੜੀ ਆ ਲਾਈ ਜਾ ਸਕਦੀ ਹੈ। ਕੇਂਦਰ ਸਰਕਾਰ ਵੱਲੋਂ 1 ਸਤੰਬਰ ਤੋਂ ਸਰਕਾਰੀ ਮੁਲਾਜ਼ਮਾਂ ਦੀ ਮਹਿੰਗਾਈ ਭੱਤੇ 'ਚ ਵਾਧਾ ਕੀਤੇ ਜਾਣ ਦੀ ਸੰਭਾਵਨਾ। ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ 1 ਸਤੰਬਰ ਤੋਂ ਮਹਿੰਗਾਈ ਭੱਤੇ 'ਚ 3% ਦਾ ਵਾਧਾ ਹੋ ਸਕਦਾ। ਤੁਹਾਡੀ ਜਾਣਕਾਰੀ ਦੱਸ ਦਈਏ ਕਿ ਸਰਕਾਰ ਕਰਮਚਾਰੀਆਂ ਨੂੰ 50% ਮਹਿੰਗਾਈ ਭੱਤੇ ਦੇ ਰਹੀ ਹੈ। 1 ਸਤੰਬਰ ਤੋਂ ਇਹ ਵਧਾ ਕੇ 53% ਜਿਹੜਾ ਹੋ ਸਕਦਾ। ਸਰਕਾਰ ਨੇ ਆਧਾਰ ਕਾਰਡ ਨੂੰ ਮੁਫਤ ਅਪਡੇਟ ਕਰਨ ਦੀ ਤਰੀਕ ਵੀ ਵਧਾ ਦਿੱਤੀ ਗਈ ਹੈ। ਇਸ ਤਰ੍ਹਾਂ ਆਖਰੀ ਤਰੀਕ 14 ਸਤੰਬਰ ਰੱਖੀ ਗਈ ਹੈ। ਇਸ ਤਰੀਕ ਤੋਂ ਬਾਅਦ ਤੁਸੀਂ ਆਧਾਰ ਕਾਰਡ ਨੂੰ ਮੁਫਤ 'ਚ ਅਪਡੇਟ ਨਹੀਂ ਕਰਾ ਸਕੋਗੇ। ਤੁਹਾਡੀ ਜਾਣਕਾਰੀ ਦੱਸ ਦਈਏ ਕਿ ਸਰਕਾਰ ਵੱਲੋਂ ਮੁਫਤ ਆਧਾਰ ਕਾਰਡ ਅਪਡੇਟ ਕਰਨ ਦੀ ਆਖਰੀ ਤਰੀਕ 14 ਜੂਨ ਰੱਖੀ ਗਈ ਸੀ, ਜਿਸ ਨੂੰ ਬਦਲ ਕੇ 14 ਸਤੰਬਰ ਕਰ ਦਿੱਤਾ ਗਿਆ ਹੈ। ਸੋ ਇਹ ਜਿਹੜੇ ਨੇ ਵੱਡੇ ਬਦਲਾਅ।